ਮੇਰਾ ਨਾਮ ਪਰਮਜੀਤ ਸਿੰਘ ਹੈ ਜੀ। ਮੈਂ ਪਿੰਡ ਪੰਧੇਰ ਦਾ ਰਹਿਣ ਵਾਲਾ ਜੀ ਤੇ ਬਾਹਰ ਅਸੀਂ ਡੇਰੇ 'ਚ ਰਹਿੰਦੇ ਹਾਂ ਜੀ। ਤੇ ਅੱਜ ਰਾਤ ਜੀ ਸਾਡੇ ਘਰ ਮਤਲਬ ਚੋਰੀ ਹੋਈ ਆ। ਚੋਰੀ ਦਾ ਮਤਲਬ ਹੁੰਦੇ ਅਹ ਮੇਰੇ ਬੇਟੇ ਨੂੰ ਪਤਾ ਲੱਗਾ ਜੀ। ਅਸੀਂ ਬਾਹਰ ਵਿਹੜੇ 'ਚ ਸੁੱਤੇ ਹੋਏ ਸੀ ਤੇ ਬੇਟਾ ਸਾਡਾ ਬਾਥਰੂਮ ਉੱਠਿਆ ਤੇ ਉਹ ਜਦੋਂ ਉੱਠਿਆ ਤੇ ਬਾਹਰ ਸਾਡੀ ਲੋਬੀ ਵਿੱਚ ਨਾ ਬੰਦੇ, ਇੱਕ ਬੰਦਾ ਦੇਖਿਆ ਗਿਆ ਉਹਨਾਂ ਨੇ, ਤੇ ਜਦੋਂ ਉਹਨੇ ਰੌਲਾ ਪਾਇਆ ਤੇ ਜਦੋਂ ਬਾਕੀ ਅਸੀਂ ਉੱਠ ਗਏ ਤੇ ਬੰਦੇ ਤਿੰਨ ਜਿਹੜੇ ਅਸੀਂ ਬਾਹਰ ਨੂੰ ਦੌੜਦੇ ਦੇਖੇ ਆ ਜੀ। ਤੇ ਬਾਹਰ ਜਦੋਂ ਅਸੀਂ ਦੌੜ ਕੇ ਮੈਂ ਉਹਨਾਂ ਦੇ ਮਗਰ ਪਿਆ, ਦੋ ਬੰਦੇ ਪਹਿਲਾਂ ਕੰਧ ਟੱਪ ਕੇ, ਇੱਕ ਨੂੰ ਮੈਂ ਫੜਨ ਦੀ ਕੋਸ਼ਿਸ਼ ਵੀ ਕੀਤੀ ਹੈ ਤੇ ਉਹ ਮੇਰੇ ਕੋਲ ਮਤਲਬ ਹੱਥ 'ਚ ਲੱਤ ਛੁਡਾ ਕੇ, ਮੈਂ ਤਿਲਕ ਜਾਣ ਕਾਰਨ ਮੈਂ ਡਿੱਗ ਪਿਆ ਤੇ ਉਹ ਲੱਤ ਛੁਡਾ ਕੇ ਮੇਰੇ ਕੋਲ ਵੀ ਦੌੜ ਗਿਆ ਜੀ। ਬਾਕੀ ਮੈਂ ਕੋਠੇ ਤੇ ਚੜ੍ਹਿਆ ਤੇ ਉੱਪਰ ਜਾ ਕੇ ਮੈਂ ਟਾਰਚ ਮਾਰੀ ਆ। ਜਾ ਕੇ ਜਦੋਂ ਮੈਂ ਟਾਰਚ ਮਾਰੀ ਤੇ ਉੱਥੇ ਬੰਦੇ ਤਿੰਨ- ਚਾਰ ਬੰਦੇ ਮੈਂ ਜਾਂਦੇ ਉੱਥੋਂ ਸੜਕ ਤੋਂ ਦੇਖੇ ਆ ਜੀ। ਤੇ ਜਦੋਂ ਅਸੀਂ ਮੁੜ ਕੇ ਇੱਥੋਂ ਥੱਲੇ ਉਤਰ ਕੇ ਅਸੀਂ ਬਾਹਰ ਉੱਥੇ ਰੋਡ ਤੇ ਗਏ ਆ, ਉਦੋਂ ਬੰਦੇ ਜਾ ਚੁੱਕੇ। ਸਵੇਰੇ ਪਹੁੰਚ ਪਹੁੰਚੇ ਜੀ।
ਕੀ ਕਹਿਣਾ ਚਾਹਤੇ ਹੋ?
ਪੁਲਿਸ ਵੱਲੋਂ ਕਿਹਾ ਗਿਆ ਕਿ ਤੁਹਾਨੂੰ ਮਤਲਬ ਤਫਤੀਸ਼ ਜਾਰੀ ਆ, ਜੋ ਵੀ ਕਾਰੀ ਕਾਰਵਾਈ ਹੋਊਗੀ ਤੁਹਾਨੂੰ ਦੱਸ ਦਿੱਤੀ।
ਕਿੰਨਾ ਸਮਾਨ?
ਕੋਈ ਨੌਂ ਤੋਂ ਦਸ ਤੋਲੇ ਦੇ ਕਰੀਬ ਸੋਨਾ ਵਾ ਤੇ ਪੰਜ ਹਜ਼ਾਰ ਰੁਪਈਆ ਦਾ ਪਰਸ ਵਿੱਚ ਸੀ ਤੇ ਦੋ ਹਜ਼ਾਰ ਰੁਪਈਆ ਮੇਰੇ ਪਰਸ ਵਿੱਚ ਸੀ। ਬਾਕੀ ਉਹ ਗੱਲ।
ਅਹ ਸਾਨੂੰ ਅਰਲੀ ਮਾਰਨਿੰਗ ਕਾਲ ਆਈ ਸੀ ਕਿ ਇੱਕ ਚੋਰੀ ਦੀ ਇਨਫੋਰਮੇਸ਼ਨ ਮਿਲੀ, ਜਿਸ ਦੇ ਬੇਸਿਸ ਤੇ ਸਾਡੇ ਆਈਓ ਵੱਲੋਂ ਵੇਖਿਆ ਗਿਆ ਤੇ ਮੈਂ ਵੀ ਅੱਜ ਮੌਕਾ ਵੇਖਿਆ ਹੈ। ਅਹ ਇਹਨਾਂ ਦੇ ਬਿਆਨ ਨੂੰ ਲਏ ਜਾ ਰਹੇ ਐਂਡ ਕੁਝ ਤੱਥ ਅੰਡਰ ਸਸਪੀਸ਼ੀਅਸ ਹੈ, ਇਹਦੀ ਇਨਵੈਸਟੀਗੇਸ਼ਨ ਕਰਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ। ਅਹ ਜੋ ਵੀ ਫੈਕਟਸ ਦੱਸਦੇ ਆਪਾਂ ਉਸਦੀ ਐਵੀਡੈਂਸ ਨੂੰ ਵਿੱਚ ਲੈ ਕੇ, ਤਫਤੀਸ਼ ਵਿੱਚ ਲੈ ਕੇ ਜੋ ਵੀ ਹੋਏਗਾ ਆਪਾਂ ਬਣਦੀ ਕਾਰਵਾਈ ਕਰਾਂਗੇ। ਇਹਨਾਂ ਕੋਲ ਅਗਰ ਸੋਨਾ ਦੀ ਗੱਲ ਕਰ ਰਹੇ ਤੇ ਡੈਫੀਨਿਟਲੀ ਆਪਾਂ ਇਹਨਾਂ ਕੋਲ ਅਹ ਉਸ ਦੇ ਬਾਰੇ ਮਾਲਕੀ ਤੋਂ ਬਾਰੇ ਕੁਝ ਬਿਲਸ ਅਗਰ ਹੋਣਗੇ ਆਪਾਂ ਜ਼ਰੂਰ ਮੰਗਾਂਗੇ।